Prime Asia TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਆਨੰਦਪ੍ਰੀਤ ਸਿੰਘ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ Prime Discussion with Jatinder Pannu. ਹਰ ਰੋਜ਼ ਦੀ ਤਰ੍ਹਾਂ ਸੀਨੀਅਰ ਪੱਤਰਕਾਰ jatinder pannu ਜੀ ਖਬਰਾਂ ਤੇ ਚਰਚਾ ਕਰਨਗੇ, ਪਰ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦੇ ਹਾਂ ਜੀ ਸਵਾਗਤ। ਪੰਨੂ ਸਾਹਿਬ, ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਆਨੰਦਪ੍ਰੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਸਭ ਤੋਂ ਪਹਿਲੀ ਖਬਰ, ਫਾਈਨਾਂਸ ਕਮਿਸ਼ਨ ਦੀਆਂ ਟੀਮਾਂ ਉਹ Punjab ਦੇ ਵਿੱਚ ਨੇ ਤੇ ਇਹਨਾਂ ਟੀਮਾਂ ਤੋਂ ਇੱਕ ਕਿਆਸ ਇਹ ਲਾਏ ਜਾ ਰਹੇ ਨੇ ਕਿ ਬੜੀਆਂ ਉਮੀਦਾਂ ਨੇ Punjab ਦੀ ਸਰਕਾਰ ਨੂੰ। ਤੁਹਾਨੂੰ ਕਿਵੇਂ ਲੱਗਦਾ ਜੀ, Punjab ਦੇ ਵਿੱਚ ਵਿੱਤ ਕਮਿਸ਼ਨ ਜਦੋਂ ਆ ਰਿਹਾ, ਕਿ Punjab ਨੂੰ ਕੋਈ ਸੌਗਾਤ ਨਵੀਂ ਮਿਲਣ ਵਾਲੀ ਹੈ?
ਇਹਦੇ 'ਚ ਆਨੰਦਪ੍ਰੀਤ ਜੀ ਦੋ ਗੱਲਾਂ ਨੇ। ਇੱਕ ਤਾਂ ਇਹ ਕਿ ਵਿੱਤ ਕਮਿਸ਼ਨ ਆ ਰਿਹਾ, ਫਾਈਨੈਂਸ ਕਮਿਸ਼ਨ, ਪੈਸੇ ਧੇਲੇ ਦਾ ਕਮਿਸ਼ਨ। ਉਹਨੇ ਪੈਸਾ ਧੇਲਾ ਅਲਾਟ ਕਰਨਾ, ਕਿੰਨਾ ਕਿਹਨੂੰ ਕਰਨਾ, ਕਿਹੜੇ ਸੂਬੇ ਨੂੰ, ਉਹਦੀਆਂ ਲੋੜਾਂ ਕਿੰਨੀਆਂ, ਇਹ ਉਹਨੇ ਵੇਖਣਾ। ਉਹਦੇ ਵਿੱਚ ਕਿਉਂਕਿ ਵਿੱਤ ਕਮਿਸ਼ਨ ਹੈ, ਇਹਨੇ ਆਪਣੇ ਵਿੱਤ ਮੁਤਾਬਕ, ਆਪਣੀ ਹਿੱਸ ਹੈਸੀਅਤ ਮੁਤਾਬਕ ਵੀ ਵੇਖਣਾ ਕਿ ਇਹਦੇ ਕੋਲ ਫੰਡ ਕਿੰਨੇ ਕੁ। ਦੂਸਰਾ ਪੱਖ ਹੁੰਦਾ ਰਾਜਨੀਤਿਕ। ਰਾਜਨੀਤੀ ਐਡੀ ਚੰਦਰੀ ਆ, ਕਰੀ ਜਾਣਗੇ ਫਲਾਣੀ ਗੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਪਰ ਜਦੋਂ ਪਰ ਆਵੇ ਤਾਂ ਸਮਝ ਲਓ ਹੁਣ ਅੱਗੋਂ ਪਰ ਕੁਤਰਨ ਲੱਗੇ। ਸਾਰਾ ਕੁਝ ਠੀਕ ਚੱਲ ਚੱਲਦਿਆਂ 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 ਜਿੱਥੇ ਰਾਜਨੀਤੀ ਆ ਜਾਂਦੀ ਉੱਥੇ ਸਮਝ ਲਓ ਕਿ ਕਿਤੇ ਨਾ ਕਿਤੇ ਕੱਟ ਛੱਟ ਲੱਗੇਗਾ, ਜਿਹੜਾ ਉਸ ਵਕਤ ਚੱਬ ਥੱਲੇ ਆ ਗਿਆ ਉਹਨੂੰ ਰਗੜ ਦੇਣਗੇ। ਇਹਦੇ ਵਿੱਚ ਹੀ ਇੱਕ ਗੱਲ ਹੋਰ ਸਮਝੋ, ਪੰਡਿਤ ਜਵਾਹਰ ਲਾਲ ਨਹਿਰੂ ਦੇ ਵੇਲੇ ਤੋਂ ਪੰਜ ਸਾਲਾ ਯੋਜਨਾਵਾਂ ਬਣਾਈਆਂ ਗਈਆਂ। ਭਾਰਤ ਸਰਕਾਰ ਦਾ ਇੱਕ ਯੋਜਨਾ ਕਮਿਸ਼ਨ ਹੁੰਦਾ ਸੀ। ਜਦੋਂ ਦੇ ਨਰਿੰਦਰ ਮੋਦੀ ਸਾਹਿਬ ਆਏ ਆ, ਇਹਨਾਂ ਨੇ ਹਿੰਦੀਕਰਨ ਕਰਨਾ ਸ਼ੁਰੂ ਕੀਤਾ। ਇਹ ਹਿੰਦੀਕਰਨ ਇਹੋ ਨਹੀਂ ਕਰਨ ਲੱਗੇ। ਸਰਦਾਰ ਪਟੇਲ ਨੇ ਵੀ ਆਖਿਆ ਸੀ ਗ੍ਰਹਿ ਮੰਤਰੀ ਹੁੰਦਿਆਂ ਕਿ ਹਿੰਦੀਕਰਨ ਕਰਨਾ। ਰੇਲ ਗੱਡੀ ਜਿਹੜੀ, ਇਹਦਾ ਨਾਂ ਪਤਾ ਕੀ ਰੱਖਿਆ ਸੀ? ਸੁਣ ਕੇ ਹੈਰਾਨ ਹੋਵੋਗੇ, ਲੋਹ ਪਥ ਗਾਮਨੀ। ਲੋਹ ਪਥ ਗਾਮਨੀ ਕਿ ਲੋਹੇ ਦੇ ਪਥ ਤੇ ਪਟੜੀ ਤੇ ਚੱਲਣ ਵਾਲੀ, ਗਾਮਨੀ ਦਾ ਮਤਲਬ ਸੈਰ ਕਰਨ ਵਾਲੀ, ਚੱਲਣ ਵਾਲੀ। ਉਹ ਲੋਕਾਂ ਨੂੰ ਸਮਝਣ ਲੱਗੇ ਕਿ ਹੁਣ ਤੁਸੀਂ ਇਹ ਆਖੋ ਕਿ ਫਲਾਣੇ ਦਫ਼ਤਰ ਜਾਣਾ, ਸੁਪਰਡੈਂਟ ਨੂੰ ਮਿਲਣਾ, ਉਹ ਤੇ ਅਨਪੜ੍ਹ ਬੰਦਾ ਵੀ ਸਮਝ ਜਾਂਦਾ। ਜਦੋਂ ਕਹਿੰਦੇ ਫਲਾਣੇ ਅਧੀਕਸ਼ਕ ਨੂੰ ਮਿਲਣਾ, ਉਹ ਨਹੀਂ ਪਤਾ। ਤੁਸੀਂ ਆਖੋ ਕਿ ਉੱਥੇ ਜਾਣਾ ਜੀ ਇੰਜੀਨੀਅਰ ਨੂੰ ਮਿਲਣਾ, ਲੋਕਾਂ ਨੂੰ ਸਮਝ ਲੱਗ ਜਾਂਦੀ ਹੈ। ਜੇ ਆਖੋ ਅਭਿਯੰਤਾ ਨੂੰ ਮਿਲਣਾ, ਸਮਝ ਲੱਗਦੀ। ਤੇ ਜੇ ਸੀਨੀਅਰ ਇੰਜੀਨੀਅਰ ਹੋਏ ਆਖੋ ਵਰਿਸ਼ਟ ਅਭਿਯੰਤਾ, ਤੇ ਜੂਨੀਅਰ ਹੋਏ ਤੇ ਆਖੋ ਕਨਿਸ਼ਟ ਅਭਿਯੰਤਾ, ਤੇ ਬਿਲਕੁਲ ਹੀ। ਮੈਂ ਇੱਕ ਦਿਨ ਇੱਕ ਸੁਣਦਾ ਪਿਆ ਸੀ ਕਮੇਡੀਅਨ ਦੀ, ਉਹ ਕਹਿੰਦੇ ਕਿ ਰੇਲਵੇ ਸਟੇਸ਼ਨ ਤੇ ਇੱਕ ਸੱਜਣ ਉਤਰਿਆ ਤੇ ਉਹਨੇ ਹਿੰਦੀ ਚ ਆਖਿਆ ਰਿਕਸ਼ੇ ਵਾਲੇ ਨੂੰ, मुझे विश्वविद्यालय जाना है। ਤੇ ਉਹ ਕਹਿੰਦਾ ਜੀ मैंने तो इस शहर में पहली बार सुना, मुझे पता नहीं। ਕਹਿੰਦਾ मैं रास्ता बता दूंगा। ਕਹਿੰਦਾ ਫਿਰ ਪੈਸੇ ਵੀ ਜੋ ਜਿਤਨੇ बनते खुद ही दे देना। ਠੀਕ ਆ। ਉਹ ਰਸਤਾ ਦੱਸਦਾ ਗਿਆ, ਰਿਕਸ਼ੇ ਵਾਲਾ ਚਲਾਉਂਦਾ ਗਿਆ। ਜਦੋਂ ਉੱਥੇ ਜਾ ਕੇ ਗੇਟ ਤੇ ਉਤਰਨ ਲੱਗੇ, ਰਿਕਸ਼ੇ ਵਾਲਾ ਕਹਿੰਦਾ बाबू जी आप पढ़े लिखे लोग भी अजीब है, पता नहीं क्या क्या विद्यालय बोल रहे थे, सीधा साधा हिंदी में क्यों नहीं बोलते, यूनिवर्सिटी जाना है। ਉਹ ਯੂਨੀਵਰਸਿਟੀ ਨੂੰ ਹਿੰਦੀ ਸਮਝਦਾ। ਹੁਣ ਕੰਪਿਊਟਰ ਦੀ ਹਿੰਦੀ ਤੁਸੀਂ ਕਰ ਲਓ। ਇਹਨਾਂ ਨੇ ਆ ਕੇ ਪਲੈਨਿੰਗ ਕਮਿਸ਼ਨ ਦਾ ਨੀਤੀ ਆਯੋਗ ਬਣਾਤਾ। ਫਿਰ ਹੁਣ ਲੋਕਾਂ ਨੂੰ ਭੁਲੇਖਾ ਪੈ ਜਾਂਦਾ, ਜੇ ਐੜੇ ਨੂੰ ਕੰਨਾ ਲੱਗ ਜੇ ਤੇ ਆਯੋਗ ਹੈ ਜਿਹਦਾ ਮਤਲਬ ਕਮਿਸ਼ਨ ਹੈ, ਅਦਾਰਾ, ਤੇ ਜੇ ਕੰਨਾ ਨਾ ਪਾਓ ਤੇ ਆਯੋਗ ਹੈ ਜਿਹੜਾ ਕਿਸੇ ਨਹੀਂ ਕੰਮ ਦਾ। ਲੋਕੀ ਇਹ ਸਮਝ ਲੱਗ ਪੈਂਦੇ ਕਿ ਜਿਹੜਾ ਨੀਤੀਆਂ ਦੇ ਵਿੱਚ ਆਯੋਗ ਹੈ, ਅਗਾਂਹ ਕੀ ਯੋਗਤਾ ਵਿਖਾਊਗਾ। ਉੱਥੋਂ ਉਹਦੀ ਵੱਡੀ ਚੌੜੀ ਲੰਬੀ ਚੌੜੀ ਬਿਲਡਿੰਗ ਚੋਂ ਚੁੱਕ ਕੇ ਤੇ ਸਾਰੇ ਜਿਹੜੇ ਹੈਗੇ ਸੀ ਨੀਤੀ ਆਯੋਗ ਦੇ ਕਮਿਸ਼ਨਰ, ਉਹਨਾਂ ਨੂੰ ਪ੍ਰਧਾਨ ਮੰਤਰੀ ਦਫ਼ਤਰ ਚ ਲਿਆਂਦਾ। ਪਹਿਲਾਂ ਵੀ ਇਹ ਪਲੈਨਿੰਗ ਕਮਿਸ਼ਨ ਕਿੰਨਾ ਕੁ ਕੰਮ ਕਰਦਾ ਸੀ, ਅਸੀਂ ਪੱਤਰਕਾਰੀ ਨਾਲ ਸੰਬੰਧਿਤ ਲੋਕ ਜਾਣਦੇ ਹਾਂ। ਇੱਥੇ ਮੌਂਟੇਕ ਸਿੰਘ ਆਹਲੂਵਾਲੀਆ ਹੁੰਦਾ ਸੀ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਰਾਂ ਦੇ ਵਕਤ। ਉਹਨੇ ਬਾਥਰੂਮ ਜਿਹੜਾ ਸੀ, ਨੀਤੀ ਆਯੋਗ ਦਾ ਰਿਪੋਰਟ ਆਈ ਸੀ ਕਿ ਪਝੱਤਰ ਲੱਖ ਰੁਪਈਆ ਉੱਤੇ ਖਰਚ ਕਰ ਦਿੱਤਾ ਜੀ, ਇੱਥੇ ਵਿਦੇਸ਼ੀ ਗੈਸਟ ਆਉਂਦੇ ਆ। ਪਰ ਜਦੋਂ ਆਮ ਲੋਕਾਂ ਵਾਸਤੇ ਗੱਲ ਚੱਲੀ ਤੇ ਉਹਨੇ ਆਖਿਆ ਜੀ ਜਿਹੜਾ ਬੰਦਾ ਬਤਾਲੀ ਰੁਪਈਏ ਰੋਜ਼ ਕਮਾ ਸਕਦਾ ਤੇ ਖਾ ਸਕਦਾ, ਉਹਨੂੰ ਗਰੀਬੀ ਰੇਖਾ ਤੋਂ ਹੇਠਾਂ ਨਹੀਂ, ਉਹਨੂੰ ਗਰੀਬ ਨਹੀਂ ਸਮਝਣਾ ਚਾਹੀਦਾ। ਬਤਾਲੀ ਰੁਪਈਏ, ਬਤਾਲੀਆਂ ਰੁਪਈਆਂ ਦੀ ਤੇ ਡਬਲ ਰੋਟੀ ਵੀ ਖਾ ਕੇ ਬੰਦਾ ਗੁਜ਼ਾਰਾ ਨਹੀਂ ਕਰ ਸਕਦਾ। ਉਹਨੂੰ ਇਸ ਗੱਲ ਦੇ ਬਾਰੇ ਕੌਣ ਸਮਝਾਉਂਦਾ? ਉੱਥੇ ਜਿਹੜੇ ਲੋਕ ਨੇ, ਬਾਬੂ ਬੈਠੇ ਨੇ, ਜ਼ਿੰਦਗੀ ਦੀਆਂ ਜਿਹੜੀਆਂ ਹਾਰਡ ਰਿਐਲਿਟੀਜ਼ ਆ, ਜਿਹੜੀਆਂ ਕੌੜੀਆਂ ਸੱਚਾਈਆਂ ਨੇ, ਉਹਨਾਂ ਬਾਰੇ ਉਹ ਨਹੀਂ ਜਾਣਦੇ। ਉਹ ਫਿਰ ਜਦੋਂ ਸੂਬਿਆਂ 'ਚ ਗੇੜਾ ਕੱਢਣ ਜਾਂਦੇ ਆ, ਉਸ ਵਕਤ ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਰਾਜਨੀਤੀ ਭਾਰੂ ਰਹਿੰਦੀ ਆ। ਇੱਥੇ ਹੁਣ ਉਹ ਆਏ ਆ, ਸਾਡੇ Punjab ਦੇ ਮੁੱਖ ਮੰਤਰੀ ਤੇ ਉਹਨਾਂ ਦੀ ਟੀਮ ਨੇ ਇੱਕ ਲੱਖ ਬੱਤੀ ਹਜ਼ਾਰ ਤਿੰਨ ਸੌ ਸੰਤਾਲੀ ਕਰੋੜ ਰੁਪਏ ਦੀ ਯੋਜਨਾ ਪੇਸ਼ ਕੀਤੀ ਹੈ ਕਿ ਇੰਨੇ ਸਾਨੂੰ ਪੈਸੇ ਦਿਓ, ਸਾਡਾ ਤਾਂ ਸਰਦਾ। ਇਹਦੇ ਚੋਂ ਅਠਾਰਾਂ ਹਜ਼ਾਰ ਕਰੋੜ ਯਾਨੀ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਉਹ ਤੇ ਉਹਨਾਂ ਨੇ ਆਖਿਆ ਜੀ ਫਸਲਾਂ ਦਾ ਚੱਕਰ ਬਦਲਣਾ, ਕਣਕ ਝੋਨੇ ਤੋਂ ਕੱਢਣਾ ਤੇ ਬਾਕੀ ਫਲ ਸਬਜ਼ੀਆਂ ਦਾਲਾਂ ਇਹ ਚੀਜ਼ਾਂ ਬੀਜਣ ਵੱਲ ਲਾਉਣਾ, ਉਹਦੇ ਵਾਸਤੇ ਅਠਾਰਾਂ ਹਜ਼ਾਰ ਕਰੋੜ ਸਾਨੂੰ ਚਾਹੀਦਾ, ਪੰਜਾਹ ਹਜ਼ਾਰ ਕਰੋੜ, ਸਤਾਰਾਂ ਹਜ਼ਾਰ ਨੌ ਸੌ ਪੰਜਾਹ ਕਰੋੜ ਉਹਨਾਂ ਆਖਿਆ ਸਾਨੂੰ ਉਹਦੇ ਲਈ ਚਾਹੀਦਾ।
ਜੀ।
ਉਹਨਾਂ ਆਖਿਆ ਪਰਾਲੀ ਦਾ ਰੌਲਾ ਬਹੁਤ ਪਾਉਂਦੇ ਜੀ। ਹੁਣ ਤਾਂ ਦਿੱਲੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਿਹੜੀ ਅਥਾਰਟੀ ਉਹਨਾਂ ਦੇ ਇੱਕ ਜੱਜ ਨੇ ਕਹਿ ਦਿੱਤਾ ਕਿ Punjab ਦੀ ਪਰਾਲੀ ਦਾ ਉੱਥੇ ਅਸਰ ਨਹੀਂ, ਪਰ ਬਦਨਾਮੀ ਤੇ Punjab ਦੀ ਹੈ ਨਾ।
ਹੁਣ ਇਹ ਜਿਹੜੀ ਬਦਨਾਮੀ Punjab ਦੀ ਆ, ਉਹਦੇ ਵਾਸਤੇ ਹੁਣ Punjab ਸਰਕਾਰ ਨੇ ਆਖਿਆ ਕਿ ਪਰਾਲੀ ਬਾਰੇ ਵੀ ਕਿਸਾਨਾਂ ਨੂੰ ਸਮਝਾਉਣ ਲਈ ਸਾਡਾ ਖਰਚਾ ਇੰਨਾ ਆਉਣਾ, ਪੰਜ ਹਜ਼ਾਰ ਕਰੋੜ ਚਾਹੀਦਾ, ਉਹ ਸਾਰਾ ਕੁਝ ਦੱਸ ਕੇ ਇਹ ਇਹਨਾਂ ਨੇ ਬਾਅਦ ਚ ਮੰਗਣਾ ਸੀ। ਇਹਨਾਂ ਦੇ ਮੰਗਣ ਤੋਂ ਪਹਿਲਾਂ ਹੀ ਕੱਲ੍ਹ ਦਾ ਪ੍ਰਚਾਰ ਸ਼ੁਰੂ ਕਰਤਾ ਮੀਡੀਆ ਦੇ ਇੱਕ ਹਿੱਸੇ 'ਚ, ਜਿਹੜਾ ਹਿੱਸਾ ਕੇਂਦਰ ਸਰਕਾਰ ਨਾਲ ਮਿਲ ਕੇ ਚੱਲਦਾ। Punjab ਸਰਕਾਰ ਤੇ ਜਿੰਨਾ ਪੈਸਾ ਉਹਦਾ ਸਬਸਿਡੀਆਂ ਤੇ ਲਾਈ ਜਾਂਦੀ ਹੈ। ਮੈਂ ਨਿੱਜੀ ਤੌਰ ਤੇ ਇਹਨਾਂ ਸਬਸਿਡੀਆਂ ਦੇ ਖਿਲਾਫ, ਇਹਨਾਂ ਨੇ ਸਾਡੇ ਲੋਕਾਂ ਦੀ ਨੀਅਤ ਖਰਾਬ ਕਰਤੀ ਹੈ। ਮੈਂ ਇਹੋ ਜਿਹੇ ਲੋਕ ਵੇਖੇ ਆ ਜਿਨ੍ਹਾਂ ਨੇ ਟਿਊਬਵੈੱਲ ਦੇ ਉੱਤੇ ਹੀ ਫਾਰਮ ਹਾਊਸ ਬਣਾ ਲਿਆ, ਵਾਸ਼ਿੰਗ ਮਸ਼ੀਨ ਵੀ ਆਪਣੇ ਟਿਊਬਵੈੱਲ ਵਾਲੀ ਮੋਟਰ ਦੇ ਲਾਗੇ ਲਾ ਲਈ, ਉਹ ਤੋਂ ਚਲਾਉਂਦੇ ਆ। ਜੇ ਏਸੀ ਲਿਆਂਦਾ ਤੇ ਉਹ ਵੀ ਉਹਦੇ ਨਾਲ ਕਮਰਾ ਬਣਾ ਕੇ ਉਹਦੇ 'ਚ ਜੋੜ ਕੇ ਚਲਾ ਲਿਆ। ਬਿਜਲੀ ਵਾਲੇ ਆਉਣ ਤੇ ਨਾਲ ਦੇ ਕਮਰੇ 'ਚ ਏਸੀ ਬੰਦ ਕਰ ਦਿੰਦੇ ਆ, ਦੂਸਰੇ ਪਾਸੇ ਤਾਰ ਲੈਂਦੇ ਤੇ ਉੱਥੇ ਚੱਲਦਾ ਸਾਰਾ। ਉੱਥੇ ਬਹਿ ਕੇ ਖਾਣ ਪੀਣ, ਸਰਦੀਆਂ ਦੇ ਵਿੱਚ ਹੀਟਰ ਵੀ ਚੱਲਦੇ ਆ, ਸਾਰੇ ਕੰਮ ਹੋਣ ਲੱਗ ਪਏ ਸਿਰਫ ਇਸ ਕਰਕੇ ਕਿ ਬਿਜਲੀ ਫ੍ਰੀ, ਟਿਊਬਵੈੱਲ ਦੀ ਫ੍ਰੀ ਆ, ਜਿੰਨੀ ਮਰਜ਼ੀ ਵਰਤ ਲੈ। ਉਹਨੂੰ ਇਸ ਕੰਮ ਲਈ ਵਰਤਣ ਲੱਗ ਪਏ ਨੇ। ਮਿਸਯੂਜ਼ ਬਹੁਤ ਹੋ ਰਿਹਾ। ਪਰ ਦੂਸਰਾ ਪੱਖ ਇਹ ਆ, ਇਹ ਕਹਿੰਦੇ ਜੀ ਤੁਸੀਂ ਸਬਸਿਡੀਆਂ ਦਿੰਦੇ Punjab 'ਚ, ਅਸੀਂ ਦਿੰਦੇ, ਤੁਸੀਂ ਤਾਂ ਨਹੀਂ ਦਿੰਦੇ। ਮੱਧ ਪ੍ਰਦੇਸ਼ ਵਿੱਚ ਲਾਡਲੀ ਬਹਿਣਾ ਦੇ ਵਿੱਚ ਕਿੰਨੇ ਪੈਸੇ ਲਾਤੇ ਨੇ, ਬਾਕੀ ਕਿਹੜੇ ਕਿਹੜੇ ਸੂਬੇ 'ਚ ਕਿੰਨੀ ਕਿੰਨੀ ਸਬਸਿਡੀ ਤੁਸੀਂ ਦੇ ਦਿੱਤੀ, ਕਿੰਨੇ ਲੱਖ ਕਰੋੜ ਰੁਪਈਆ ਤੁਸੀਂ ਵੱਡੇ ਪੂੰਜੀਪਤੀਆਂ ਦਾ ਰਾਈਟ ਆਫ ਕਰਤਾ, ਇਹ ਕਹਿ ਕੇ ਕਿ ਨਾ ਐਨ ਪੀ ਏ ਆ। ਐਨ ਪੀ ਏ ਹੁੰਦਾ ਨਾਨ ਪਰਫਾਰਮਿੰਗ ਅਸੈਟਸ, ਜਿਹੜੇ ਮਤਲਬ ਇਹਨਾਂ ਦੇ ਵਿੱਚੋਂ ਹੁਣ ਕੱਖ ਨਹੀਂ ਨਿਕਲਣਾ, ਤੁਸੀਂ ਸਮਝ ਲਓ ਵੱਟੇ ਖਾਤੇ ਪੈ ਗਏ। ਰਾਈਟ ਆਫ ਦਾ ਮਤਲਬ ਉੱਤੇ ਕਾਟਾ ਮਾਰ ਦਿਓ, ਉਹ ਮਾਰਤੇ। ਕਿਸਾਨਾਂ ਦੀ, ਆਮ ਲੋਕਾਂ ਦੀ ਵਾਰੀ ਤੁਸੀਂ ਰੌਲਾ ਪਾਉਂਦੇ ਕਿ ਸਬਸਿਡੀ। ਇਹ ਬਿਮਾਰੀ ਉੱਤੋਂ ਪਈ ਆ, ਉਹਨੂੰ ਤੇ ਵੇਖਣਾ ਨਹੀਂ। ਸਾਰੀ ਬਦਨਾਮੀ ਇਕੱਲੇ Punjab ਦੀ ਹੋ ਜਾਂਦੀ। Punjab ਦੀ ਸਰਕਾਰ ਨੇ ਆਪਣਾ ਪੱਖ ਪੇਸ਼ ਕੀਤਾ, ਉਹ ਦਿੰਦੇ ਕਿੰਨਾ ਤੇ ਨਹੀਂ ਦਿੰਦੇ ਇਹ ਮੈਨੂੰ ਨਹੀਂ ਪਤਾ, ਕਿਉਂਕਿ ਉਹਨਾਂ ਨੇ Punjab ਦੀਆਂ ਲੋੜਾਂ ਨਹੀਂ ਵੇਖਣੀਆਂ, ਮਜਬੂਰੀਆਂ ਨਹੀਂ ਵੇਖਣੀਆਂ। ਉਹਨਾਂ ਇਹ ਵੇਖਣਾ ਕਿ ਰਾਜਨੀਤੀ 'ਚ ਕਿੰਨੇ ਕੁ ਪੈਸੇ ਦੇਈਏ ਤੇ ਸਰਦਾ, ਤੇ ਕਿੰਨੇ ਕੁ ਪੈਸੇ ਰੋਕ ਲਈਏ ਤੇ Punjab ਦੀ ਸਰਕਾਰ ਦੀਆਂ ਚੀਕਾਂ ਨਿਕਲਦੀਆਂ। ਸਵਾਲ ਮਦਦ ਕਰਨ ਨਾਲੋਂ ਵੱਧ ਚੀਕਾਂ ਕਢਾਉਣ ਦਾ।
ਜੀ ਪਰ ਸਾਹਿਬ, ਅਗਲਾ ਮਾਮਲਾ ਪਟਿਆਲਾ ਰਜਿੰਦਰਾ ਹਸਪਤਾਲ ਦੇ ਨਾਲ ਜੁੜਿਆ ਹੋਇਆ ਲੈਣਾ। ਉੱਥੇ ਇੱਕ ਔਰਤ ਦੀ ਡਿਲੀਵਰੀ ਸੀਗੀ, ਪਰ ਲਾਈਟ ਉੱਥੇ ਚਲੀ ਗਈ। ਲਾਈਟ ਜਾਣ ਤੋਂ ਬਾਅਦ ਮੋਬਾਈਲ ਦੀਆਂ ਟੋਰਚਾਂ ਜਗਾ ਕੇ ਜਿਹੜੀ ਉਹ ਡਿਲੀਵਰੀ ਹੋਈ ਹੈ। ਇਹਦਾ ਕਾਰਨ ਕੀ ਹੈ ਤੇ ਇਸ ਤੋਂ ਬਾਅਦ ਕੀ ਸਰਕਾਰ ਕੋਈ ਹਰਕਤ ਦੇ ਵਿੱਚ ਆਈ?
ਦੇਖੋ, ਇੱਕ ਤਾਂ ਮੈਂ ਪਹਿਲੀ ਗੱਲ ਇਹ ਦੱਸ ਦਿਆਂ ਕਿ ਬਹੁਤੇ ਲੋਕ ਜਦੋਂ ਬਿਜਲੀ ਜਾਂਦੀ ਹੈ ਉਸੇ ਵੇਲੇ ਬਿਜਲੀ ਵਾਲਿਆਂ ਨੂੰ ਗਾਲਾਂ ਕੱਢਣ ਲੱਗ ਪੈਂਦੇ। ਮੈਂ ਇੱਕ ਦਿਨ ਕਿਤੇ ਬੈਠਾ ਸੀ, ਬਿਜਲੀ ਚਲੀ ਗਈ ਤੇ ਨਾਲ ਦੇ ਕਮਰੇ 'ਚ ਆਵਾਜ਼ ਮਾਰੀ, ਆ ਮਰ ਗਏ ਬਿਜਲੀ ਵਾਲਿਆਂ ਦੇ ਪੁੱਤ। ਬਿਜਲੀ ਵਾਲੇ ਸਰਦੀਆਂ ਦੇ ਵਿੱਚ ਜਦੋਂ ਧੁੰਦ 'ਚ ਦਿਸਦਾ ਕੱਖ ਨਹੀਂ, ਉਦੋਂ ਵੀ ਖੰਭਿਆਂ ਤੇ ਚੜ੍ਹੇ ਅਸੀਂ ਵੇਖੇ ਆ। ਅਸੀਂ ਕਈ ਵਾਰੀ ਕਰੰਟ ਲੱਗ ਜੇ ਤੇ ਉੱਪਰ ਲਟਕਦੀ ਲਾਸ਼ ਵੀ ਵੇਖੀ ਉਹਨਾਂ ਦੀ। ਗਰਮੀਆਂ 'ਚ ਜਦੋਂ ਲੱਕੜ ਦੀ ਡਾਂਗ ਵੀ ਤਪੀ ਹੋਵੇ ਤੇ ਹੱਥ ਨਹੀਂ ਲੱਗਦਾ, ਤੇ ਤਪਦੇ ਖੰਭੇ ਦੇ ਉੱਤੇ ਉੱਪਰ ਚੜ੍ਹ ਕੇ ਤਾਰਾਂ, ਖੰਭਾ ਵੀ ਤੱਤਾ ਤੇ ਤਾਰਾਂ ਵੀ ਤੱਤੀਆਂ ਵੀ ਠੀਕ ਕਰਦੇ ਵੇਖੇ ਆ। ਸਾਨੂੰ ਇਹ ਮੁਸ਼ਕਲ ਵੀ ਸਮਝਣੀ ਚਾਹੀਦੀ ਹੈ।
ਦੂਜਾ ਪੱਖ ਇਹ ਆ ਕਿ ਹਸਪਤਾਲ ਦੇ ਵਿੱਚ ਡਿਲੀਵਰੀ ਮੋਬਾਈਲ ਦੇ ਚਾਨਣ ਨਾਲ ਜਾਂ ਟਾਰਚ ਨਾਲ ਹੋਣ ਦਾ ਕੰਮ ਪਹਿਲਾਂ ਵੀ ਬੜੀ ਵਾਰੀ ਹੋਇਆ ਤੇ ਜਦੋਂ ਹੋਇਆ ਸੀ ਕਿੰਨੇ ਗਲਤ ਹੋਇਆ, ਇਹ ਨਹੀਂ ਸੀ ਹੋਣਾ ਚਾਹੀਦਾ। ਡਿਲੀਵਰੀ ਤਾਂ ਰੋਕੀ ਨਹੀਂ ਜਾ ਸਕਦੀ, ਕਰਨੀ ਪੈਣੀ। ਇੱਕ ਵਾਰੀ ਇੱਕ ਥਾਂ ਦੇ ਉੱਤੇ ਮੋਮਬੱਤੀਆਂ ਦੇ ਚਾਨਣ 'ਚ ਵੀ ਹੋਈ ਸੀ। ਹੁਣ ਸਵਾਲ ਇਹ ਆ ਕਿ ਨੌਬਤ ਕਿਉਂ ਆਈ? ਕਹਿੰਦੇ ਜੀ ਪਟਿਆਲੇ ਦੇ ਇੱਕ ਹਿੱਲੇ 'ਚ ਹਿੱਸੇ 'ਚ ਬਿਜਲੀ ਫੇਲ ਹੋ ਗਈ। ਬਿਜਲੀ ਫੇਲ ਇਸ ਕਰਕੇ ਵੀ ਹੋ ਸਕਦੀ ਹੈ ਕਿ ਅਚਾਨਕ ਲੋਡ ਵੱਧ ਗਿਆ ਹੋਵੇ ਤੇ ਬਿਜਲੀ ਫੇਲ ਕਈ ਵਾਰੀ ਇਸ ਕਰਕੇ ਵੀ ਹੁੰਦੀ ਹੈ ਕਿ ਰਾਤ ਨੂੰ ਸ਼ਰਾਬ ਸ਼ਰਾਬ ਨਾਲ ਰੱਜਿਆ ਕੋਈ ਡਰਾਈਵਰ ਗੱਡੀ ਮਾਰ ਕੇ ਖੰਭਾ ਤੋੜ ਦੇ, ਉਸ ਪਾਸੇ ਸਾਰਾ ਕੁਝ ਟੁੱਟ ਜਾਂਦਾ। ਪਰ ਜਿੰਨੇ ਇਹੋ ਜਿਹੇ ਅਦਾਰੇ ਆ ਉਹਨਾਂ ਦੇ ਵਿੱਚ ਦੋ ਜਾਂ ਤਿੰਨ ਪਾਸਿਆਂ ਤੋਂ ਲਾਈਨ ਹੁੰਦੀ। ਮੈਂ ਅਖਬਾਰ ਦਾ ਐਡੀਟਰ ਹਾਂ, ਮੇਰੇ ਅਖਬਾਰ ਨੂੰ ਦੋ ਅੱਡ ਅੱਡ ਪਾਸਿਆਂ ਤੋਂ, ਇੱਕ ਸ਼ਹਿਰ ਵੱਲੋਂ ਸਪਲਾਈ ਸੀ, ਇੱਕ ਸਟੇਸ਼ਨ ਵੱਲੋਂ, ਦੋ ਅੱਡ ਅੱਡ ਟਰਾਂਸਫਾਰਮਰ ਸੀ ਕਿ ਜੇ ਇੱਧਰ ਦੀ ਕੱਟੀ ਜਾਵੇ ਤੇ ਉਹ ਉਸੇ ਵੇਲੇ ਜਿਹੜਾ ਚੇਂਜ ਓਵਰ ਕੀਤਾ ਜਾ ਸਕੇ। ਕਿ ਰਜਿੰਦਰਾ ਹਸਪਤਾਲ ਦੇ ਵਿੱਚ ਦੋ ਜਾਂ ਤਿੰਨ ਕਿਸਮ ਦਾ ਪ੍ਰਬੰਧ ਨਹੀਂ ਹੋ ਸਕਦਾ? ਇਹ ਨਾਮ ਹੀ ਹੋਵੇ ਤੇ ਉੱਥੇ ਬੈਕਅਪ ਦਾ ਇਹੋ ਜਿਹਾ ਪ੍ਰਬੰਧ ਹੋਣਾ ਚਾਹੀਦਾ, ਆਪਣਾ ਜਨਰੇਟਰ ਹੋਣਾ ਚਾਹੀਦਾ। ਬਿਜਲੀ ਮਹਿਕਮੇ ਦੇ ਦੁਆਲੇ ਹੋਣ ਨਾਲੋਂ ਵੱਡਾ ਸਵਾਲ ਇਹ ਵੇਖਣ ਦਾ ਕਿ ਉਸ ਰਜਿੰਦਰਾ ਹਸਪਤਾਲ ਦੇ ਬਾਰੇ ਅੱਗੇ ਕਿੰਨੀ ਕਿਸਮ ਦੇ ਚਰਚੇ ਉੱਠਦੇ ਆ। ਇੱਕ ਵਾਰੀ ਉੱਥੇ ਇੰਕੂਬੇਟਰ ਸੜ ਕੇ ਵਿੱਚ ਬੱਚੇ ਵਿੱਚੇ ਸੜ ਗਏ ਸਨ, ਲੋਕਾਂ ਦੇ ਨਵੇਂ ਜੰਮੇ ਬੱਚੇ, ਪਤਾ ਨਹੀਂ ਪੰਜ ਕੇ ਛੇ ਸੜ ਗਏ ਸਨ। ਔਰ ਜਿਹੜੀ ਇੱਕ ਵਿਚਾਰੀ ਉੱਥੇ ਇਸਤਰੀ ਕਰਮਚਾਰੀ ਬਚਾਉਂਦੀ ਪਈ ਸੀ, ਮੁੜ ਕੇ ਉਹਦੇ ਉੱਤੇ ਗੁੱਸਾ ਕੱਢੀ ਜਾਣਾ, ਧਿਆਨ ਨਹੀਂ ਦਿੱਤਾ। ਉਹ ਕਹਿੰਦਾ ਮੈਂ ਕੀ ਧਿਆਨ ਦੇਣਾ, ਮੈਂ ਕੋਈ ਇਲੈਕਟ੍ਰੀਸ਼ਨ ਹੈ, ਇਲੈਕਟ੍ਰੀਸ਼ਨ ਤੁਹਾਡੇ ਕੋਲ ਨਹੀਂ ਸੀ। ਇਹ ਜਿਹੜੀਆਂ ਉੱਥੇ ਕਮੀਆਂ ਕਮਜ਼ੋਰੀਆਂ ਨੇ ਪ੍ਰਬੰਧ ਵਿੱਚ, ਉਹ ਕੱਸੀਆਂ ਜਾਣੀਆਂ ਚਾਹੀਦੀਆਂ। ਠੀਕ ਕੀਤਾ ਸਿਹਤ ਮੰਤਰੀ ਬਲਬੀਰ ਸਿੰਘ ਨੇ ਖੜੇ ਪੈਰ ਜਾ ਕੇ ਤੇ ਉਹਨਾਂ ਦੀ ਕਲਾਸ ਲਾਈ ਔਰ ਆਖਿਆ ਕਿ ਤੁਸੀਂ ਪ੍ਰਬੰਧ ਦਰੁਸਤ ਕਰੋ। ਮੈਂ ਫਿਰ ਕਹੂੰਗਾ ਵੀ ਕਮੀ ਕਿਤੇ ਵੀ ਰਹੀ ਹੋਵੇ, Punjab ਪਾਵਰਕਾਮ ਜਿਹੜੀ ਆ ਉਹਦੇ ਮੁਖੀ ਬਲਦੇਵ ਸਿੰਘ ਸਰਾਂ ਉਹਨਾਂ ਨੂੰ ਵੀ ਵੇਖਣਾ ਚਾਹੀਦਾ ਗਲਤੀ ਕਿੱਥੇ ਰਹਿ ਗਈ ਤੇ ਕਿਹੜੇ ਪਾਸੇ ਤੋਂ ਕਿਹੜੇ ਇੰਜੀਨੀਅਰ ਤੁਰੀ, ਉਹਨੂੰ ਵੀ ਦਰੁਸਤ ਕਰਨਾ ਚਾਹੀਦਾ। ਪਰ ਹਰ ਗਲਤੀ ਅਸੀਂ ਸਿਰਫ ਤੇ ਸਿਰਫ ਬਿਜਲੀ ਵਾਲਿਆਂ ਦੀ ਨਹੀਂ ਕਰ ਸਕਦੇ, ਕੱਢ ਸਕਦੇ। ਆ ਸਾਡੇ ਵੀ ਦਫ਼ਤਰਾਂ 'ਚ ਕਈ ਵਾਰੀ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ। ਇੱਕ ਦਿਨ ਸਾਡੇ ਜਨਰੇਟਰ ਦੀ ਪ੍ਰੋਬਲਮ ਆ ਗਈ, ਉਹ ਸਾਡੀ ਪ੍ਰੋਬਲਮ ਸੀ, ਬਿਜਲੀ ਬੋਰਡ ਦੀ ਨਹੀਂ ਸੀ। ਜੇ ਆ ਜਾਵੇ ਤੇ ਮੰਨਣਾ ਚ ਕਦੇ ਕਦੇ ਆਪਣੀ ਗਲਤੀ ਵੀ ਮੰਨਣ ਦੀ ਆਦਤ ਪਾਉਣੀ ਚਾਹੀਦੀ ਹੈ।
ਪੰਨੂ ਸਾਹਿਬ, ਹੁਣ ਗੱਲ ਕਾਵੜ ਯਾਤਰਾ ਦੀ ਕਰਨੀ ਹੈ। ਕਾਵੜ ਯਾਤਰਾ ਆਪਾਂ ਕੱਲ੍ਹ ਵੀ ਚਰਚਾ ਇਸ ਦੀ ਕੀਤੀ ਸੀ, ਪਰ ਹੁਣ ਸੁਪਰੀਮ ਕੋਰਟ ਨੇ ਇਸ ਦੇ ਵਿੱਚ ਇੰਟਰਵੀਨ ਕੀਤਾ ਪੂਰੇ ਮਾਮਲੇ ਦੇ ਵਿੱਚ। ਕੀ ਉੱਥੋਂ ਫੈਸਲਾ ਆਇਆ ਤੇ ਹੁਣ ਕਾਵੜ ਯਾਤਰਾ ਤੇ ਜਿਹੜੀ ਇਹ ਚਰਚਾ ਚੱਲ ਰਹੀ ਹੈ, ਕੀ ਹੁਣ ਇਹ ਮੱਠੀ ਪਏਗੀ?
ਦੇਖੋ, ਅੱਜ ਬਾਈ ਤਰੀਕ ਹੈ, ਪੰਜ ਦਿਨ ਪਹਿਲਾਂ ਸਤਾਰਾਂ ਤਰੀਕ ਨੂੰ ਮੁਜ਼ੱਫਰਨਗਰ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਹੋਈ, ਛੋਟੀ ਜਿਹੀ ਉਲਝਣ ਸੀ, ਸਮੱਸਿਆ ਸੀ, ਜਿਹਦਾ ਸਥਾਨਕ ਪੱਧਰ ਤੇ ਹੱਲ ਕੱਢਿਆ ਜਾ ਸਕਦਾ। ਇੱਕ ਪੁਲਿਸ ਅਫਸਰ ਨੇ ਪਤਾ ਨਹੀਂ ਕੀ ਸੋਚਿਆ, ਫਟਾਫਟ ਆਰਡਰ ਜਾਰੀ ਕਰਤਾ ਕਿ ਜਿੱਧਰ ਦੀ ਇਹ ਕਾਂਵੜੀਏ ਲੰਘਣਗੇ, ਕਾਂਵੜ ਯਾਤਰਾ ਜਾਂਦੀ ਹੈ, ਸ਼ਰਧਾ ਦਾ ਸਵਾਲ ਹੈ, ਸਾਰੇ ਥਾਵਾਂ ਤੇ ਜਿੰਨੇ ਦੁਕਾਨਦਾਰ ਨੇ ਬੋਰਡਾਂ ਦੇ ਉੱਤੇ ਨਾਂ ਜੋ ਮਰਜ਼ੀ ਲਿਖਿਆ ਹੋਵੇ, ਥੱਲੇ ਮਾਲਕ ਦਾ ਨਾਂ ਲਿਖੋ ਤਾਂ ਕਿ ਇਹ ਵੇਖ ਲੈਣ ਕਿ ਸਾਡੇ ਧਰਮ ਵਾਲਾ ਹੈਗਾ ਕਿ ਨਹੀਂ ਹੈਗਾ। ਜੇ ਕੋਈ ਧਰਮ ਦੇ ਨਾਂ ਤੇ ਸ਼ਰਾਰਤ ਕਰਦਾ, ਕਿਸੇ ਕਿਸਮ ਦੀ ਬਦਤਮੀਜ਼ੀ ਕਰਦਾ, ਉਹ ਤੇ ਕੇਸ ਤੁਸੀਂ ਬਣਾਓ ਤੇ ਜ਼ਰੂਰ ਬਣਾਓ, ਤੁਹਾਨੂੰ ਕੋਈ ਨਹੀਂ ਰੋਕੇਗਾ।
ਜੀ।
ਪਰ ਇਸ ਗੱਲ ਨੂੰ ਲੈ ਕੇ ਤੇ ਉੱਕਾ ਪੁੱਕਾ ਸਾਰਿਆਂ ਨੂੰ ਇਹ ਆਖਣਾ ਕਿ ਤੁਸੀਂ ਨਾਂ ਲਿਖੋ, ਸਮਾਜ ਵਿੱਚ ਇਹੋ ਜਿਹੀ ਵੰਡ ਪਾ ਦੇਣੀ, ਇਹਦੇ ਉੱਤੇ ਰੌਲਾ ਪਿਆ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੇ ਆਖਿਆ ਸੀ ਇਹਦੇ ਨਾਲ ਸਹਿਮਤ ਨਹੀਂ, ਆਂਧਰਾ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਆਖਿਆ। ਪਰ ਦੂਸਰਾ ਪਾਸਾ ਇਹ ਆ ਕਿ ਬਿਹਾਰ ਦੇ ਵਿੱਚੋਂ ਇੱਕ ਐਮਐਲਏ ਨੇ ਕਹਿਤਾ ਬਿਹਾਰ ਵਿੱਚ ਵੀ ਹੋਣਾ ਚਾਹੀਦਾ, ਆਂਧਰਾ 'ਚ ਵੀ ਇੱਕ ਨੇ ਕਹਿਤਾ, ਔਰ ਮੱਧ ਪ੍ਰਦੇਸ਼ ਦੇ ਵਿੱਚ ਉਜੈਨ ਦੀ ਪੁਲਿਸ ਨੇ ਜਾਰੀ ਵੀ ਕਰਤਾ ਆਰਡਰ, ਉੱਤਰਾਖੰਡ ਵਿੱਚ ਵੀ ਇੱਕ ਥਾਂ ਤੇ ਜਾਰੀ ਹੋ ਗਿਆ।
ਜੀ।
ਹੁਣ ਇਹ ਕਹਿੰਦੇ ਜੀ ਦੋ ਸੌ ਕਿਲੋਮੀਟਰ ਲੰਮੀ ਕਾਂਵੜ ਯਾਤਰਾ ਹੁੰਦੀ ਹੈ, ਜਿੰਨਾ ਉਹ ਕਾਂਵੜ ਯਾਤਰਾ ਦਾ ਰੂਟ ਆ ਸਾਰੇ ਦੇ ਉੱਤੇ ਉਹਨਾਂ ਨੂੰ ਕਹਿ ਦਿੱਤਾ ਕਿ ਢਾਬਿਆਂ ਤੇ ਰੈਸਟੋਰੈਂਟਾਂ ਤੇ ਸਿਰਫ ਇਹ ਨਹੀਂ ਕਿ ਰੈਸਟੋਰੈਂਟ ਦਾ ਨਾਂ ਲਿਖ ਦਿਓ, ਜੇ ਕੋਈ ਆਖੇ ਏ ਵਨ ਰੈਸਟੋਰੈਂਟ, ਕੋਈ ਕਹਿ ਦੇ ਕਿ ਚੰਦਰਯਾਨ ਰੈਸਟੋਰੈਂਟ, ਕੋਈ ਕਹਿ ਦੇ ਅਮਰੀਕਾ ਬਰਤਾਨੀਆ ਰੈਸਟੋਰੈਂਟ, ਕੋਈ ਕੈਨੇਡੀਅਨ ਕਹਿ ਦੇਵੇ, ਕਹਿੰਦੇ ਥੱਲੇ ਮਾਲਕ ਦਾ ਨਾਂ ਲਿਖੋ। ਉਸ ਤੋਂ ਬਾਅਦ ਇੱਕ ਨਵੀਂ ਹਦਾਇਤ ਆ ਗਈ, ਇਕੱਲਾ ਮਾਲਕ ਦਾ ਨਾਂ ਨਹੀਂ, ਹੋ ਸਕਦਾ ਮਾਲਕ ਹਿੰਦੂ ਹੋਵੇ, ਜਿੰਨੇ ਉਹਦੇ ਕੋਲ ਵਰਕਰ ਆ ਸਾਰਿਆਂ ਦਾ ਨਾਂ ਲਿਖੋ। ਹੁਣ ਅਸੀਂ ਦਿੱਲੀ ਨੂੰ ਜਾਂਦਿਆਂ ਮੂਰਥਲ ਦੇ ਲਾਗੇ ਸੱਤ ਅੱਠ ਢਾਬੇ ਆ ਜਿਨ੍ਹਾਂ ਦੇ ਉੱਤੇ ਜਦੋਂ ਜਾਓ ਡੇਢ ਸੌ ਦੋ ਸੌ ਗੱਡੀਆਂ ਖਲੋਤੀਆਂ ਹੁੰਦੀਆਂ, ਛੋਟੇ ਢਾਬੇ ਤੇ ਵੀ ਸੱਠ ਖਲੋਤੀਆਂ ਹੁੰਦੀਆਂ। ਉਹਨਾਂ ਕੋਲ ਪੰਜ ਪੰਜ ਸੌ ਵਰਕਰ ਕੰਮ ਕਰਦਾ, ਸਾਰੇ ਇੱਕੋ ਧਰਮ ਦੇ ਨੇ, ਸਿੱਖ ਵੀ ਨੇ, ਹਿੰਦੂ ਵੀ ਨੇ, ਮੁਸਲਮਾਨ ਵੀ ਨੇ। ਇਹਨਾਂ ਸਾਰਿਆਂ ਦਾ ਪਹਿਲਾਂ ਤੇ ਐਡਾ ਵੱਡਾ ਬੋਰਡ ਹੋਵੇਗਾ, ਰੇਲਵੇ ਸਟੇਸ਼ਨ ਤੇ ਲੱਗੇ ਗੱਡੀਆਂ ਦੇ ਟਾਈਮ ਟੇਬਲ ਨਾਲੋਂ ਵੱਡਾ, ਜਾਂ ਫਿਰ ਉਹ ਘੁੰਮਦਾ ਹੋਵੇਗਾ ਥੋੜ੍ਹਾ ਥੋੜ੍ਹਾ ਵਾਰੀ ਵਾਰੀ ਬਦਲਦਾ ਰਹੇ, ਹੁਣ ਫਲਾਣੇ ਦਾ ਨਾਂ ਆ ਗਿਆ, ਫਲਾਣੇ ਦਾ ਆ ਗਿਆ। ਦੂਸਰਾ ਉਹਨਾਂ ਚੋਂ ਜਾ ਕੇ ਕਹਿ ਦੇਣ ਫਲਾਣਾ ਫਲਾਣਾ ਮੇਰੀ ਟੇਬਲ ਲਾਗੇ ਨਹੀਂ ਹੋਣਾ ਚਾਹੀਦਾ। ਸਾਹਮਣੇ ਤਾਂ ਕਹਿ ਦੇਣਗੇ ਟੇਬਲ ਲਾਗੇ ਨਹੀਂ ਹੋਣਾ ਚਾਹੀਦਾ, ਪਿੱਛੇ ਪਰਦੇ ਪਿੱਛੇ ਆਪਣੇ ਕਮਰੇ ਚੋਂ ਕੌਣ ਕੀ ਕੰਮ ਕਰਦਾ, ਇਹ ਤਾਂ ਤੁਸੀਂ ਕਰ ਲਓਗੇ। ਜਿਹੜੀ ਮਿੱਲ ਦੇ ਵਿੱਚੋਂ ਖੰਡ ਬਣ ਕੇ ਆਉਂਦੀ ਇਸ ਢਾਬੇ ਤੇ, ਉਹਦੇ ਵਿੱਚ ਕਿਹੜੇ ਧਰਮ ਦੇ ਕਿੰਨੇ ਲੋਕ ਆ, ਜਿਹੜਾ ਟਰੱਕ ਵਾਲਾ ਲੈ ਕੇ ਆਇਆ ਉਹਦੀ ਕੀ ਗਰੰਟੀ ਆ ਕਿ ਤੁਹਾਡੇ ਧਰਮ ਦਾ ਹੋਵੇ। ਜਿੱਥੋਂ ਘਿਓ ਬਣ ਕੇ ਆਉਂਦਾ ਉਸ ਮਿੱਲ 'ਚ ਕਿਹੜੇ ਧਰਮ ਦੇ ਕਿੰਨੇ ਲੋਕ ਆ, ਕਿਹੜੀ ਜਾਤ ਦੇ ਆ, ਉੱਚੀ ਜਾਤ ਦੇ ਆ ਜਿਹਨੂੰ ਤੁਸੀਂ ਉੱਚੀ ਕਹਿੰਦੇ ਆ, ਜਾਂ ਉਹ ਹੈ ਜਿਹੜੇ ਗਰੀਬ ਜਿਨ੍ਹਾਂ ਨੂੰ ਤੁਸੀਂ ਬੰਦਾ ਹੀ ਨਹੀਂ ਸਮਝਦੇ, ਉਹ ਵੀ ਬੰਦੇ ਨੇ, ਇਨਸਾਨ ਨੇ, ਉਹਨਾਂ ਉਹ ਵੀ ਉੱਥੇ ਕੰਮ ਕਰਦੇ ਨੇ, ਔਰ ਜ਼ਿਆਦਾ ਕੰਮ ਉਹਨਾਂ ਦੇ ਸਿਰ ਪੈਂਦਾ ਕਿਉਂਕਿ ਹਰ ਗੱਲ ਦੇ ਉੱਤੇ ਕੁੱਟਣਾ ਉਹਨਾਂ ਨੂੰ ਸ਼ੁਰੂ ਕਰ ਦਿੰਦੇ, ਉਹ ਵੀ ਹੈਗੇ ਨੇ। ਇਹ ਸਾਰਾ ਕੁਝ ਜਿਹੜਾ ਸਮਾਜ ਦੇ ਵਿੱਚ ਵੰਡ ਪਾਉਣੀ ਸ਼ੁਰੂ ਕਰ ਦਿੱਤੀ ਗਈ, ਇਹ ਬਹੁਤ ਮਾੜੀ ਸੀ। ਅਸੀਂ ਜਹਾਜ਼ ਦੇ ਉੱਤੇ ਚੜ੍ਹਦੇ, ਉੱਥੇ ਫਲਾਈਟ ਦੇ ਵਿੱਚ ਸਿੱਖ ਮੁੰਡੇ ਤੇ ਕੁੜੀਆਂ ਵੀ ਹੁੰਦੇ ਆ ਜਿਹੜੇ ਏਅਰ ਹੋਸਟੈਸ ਤੇ ਸਟੀਵਰਡ ਤੇ ਹੋਰ ਕਰਿਊ ਦਾ ਕੰਮ ਕਰਦੇ ਆ, ਹਿੰਦੂ ਵੀ ਹੁੰਦੇ ਆ ਤੇ ਮੁਸਲਮਾਨ ਵੀ ਹੁੰਦੇ ਆ, ਕ੍ਰਿਸਚੀਅਨ ਵੀ ਹੁੰਦੇ ਆ, ਕੋਈ ਕਿਸੇ ਨੂੰ ਨਹੀਂ ਪੁੱਛਦਾ। ਆ ਖਾੜੀ ਦੇ ਦੇਸ਼ਾਂ ਦੀਆਂ ਕੁਝ ਏਅਰਲਾਈਨਾਂ ਨੇ ਜਿਨ੍ਹਾਂ ਦੇ ਵਿੱਚ ਜਦੋਂ ਜਾਓ ਤੇ ਕੁੜੀਆਂ ਉਹਨਾਂ ਦੇ ਖਾੜੀ ਦੇ ਦੇਸ਼ਾਂ ਦੇ ਮੁਸਲਮਾਨੀ ਪਹਿਰਾਵੇ 'ਚ ਖਲੋਤੀਆਂ ਤੁਹਾਡਾ ਸਵਾਗਤ ਕਰਦੀਆਂ।
ਪਰ ਜਦੋਂ ਉਹਨਾਂ ਦੇ ਪਲੇਟ ਪੜੋ ਇੱਥੇ ਲੱਗੀ ਜਿਹੜੀ ਹੈ ਮੋਢੇ ਤੇ, ਪਲੇਟ ਤੋਂ ਪਤਾ ਲੱਗਦਾ ਕਿ ਕੋਈ ਕੁੜੀ ਹਿੰਦੂ ਆ, ਕੋਈ ਕੁੜੀ ਸਿੱਖ ਵੀ ਹੈਗੀ ਆ, ਕੋਈ ਕੁੜੀ ਕ੍ਰਿਸਚੀਅਨ ਵੀ ਹੈਗੀ ਆ। ਫਿਰ ਉਹ ਇੰਟਰਨੈਸ਼ਨਲ ਜਿਹੜੀਆਂ ਫਲਾਈਟਾਂ ਨੇ ਉਹਨਾਂ ਦੇ ਵਿੱਚ ਸ਼ਰਾਬ ਪਰੋਸੀ ਜਾਂਦੀ ਹੈ, ਮੀਟ ਵੀ ਪਰੋਸਿਆ ਜਾਂਦਾ। ਜਿਹੜੀਆਂ ਮੁਸਲਮਾਨ ਕੁੜੀਆਂ ਉਹਨਾਂ ਦੇ ਘਰ 'ਚ ਚੀਜ਼ਾਂ ਨਹੀਂ ਵਰਤੀਆਂ ਜਾਂਦੀਆਂ, ਉਹ ਵੀ ਉੱਥੇ ਮੁਸਾਫਰਾਂ ਨੂੰ ਪੇਸ਼ ਕਰਦੀਆਂ ਨੇ, ਨਾ ਨਹੀਂ ਕਰ ਸਕਦੇ। ਸਾਰਾ ਕੁਝ ਹੁੰਦਾ ਪਿਆ, ਅਸੀਂ ਵੇਖਦੇ ਹਾਂ ਲੋਕ। ਇੱਥੇ ਨਵੀਂ ਕਿਸਮ ਦੀ ਇੱਕ ਵੰਡ ਪਾਉਣੀ ਸ਼ੁਰੂ ਕਰ ਦਿੱਤੀ ਕਿ ਸਮਾਜ 'ਚ ਉੱਪਰੋਂ ਲੈ ਕੇ ਥੱਲੇ ਤੱਕ ਪਾੜਾ ਪਾ ਦਿਓ। ਮਸਲਾ ਚਲਾ ਗਿਆ ਦੇਸ਼ ਦੀ ਸਭ ਤੋਂ ਉੱਚੀ ਅਦਾਲਤ ਸੁਪਰੀਮ ਕੋਰਟ 'ਚ। ਅੱਜ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇਹ ਨਹੀਂ ਹੋਵੇਗਾ, ਇਹ ਬੰਦ ਕਰੋ।
ਜੀ
ਮੈਂ ਸਮਝਦਾ ਬਿਲਕੁਲ ਠੀਕ ਕੀਤਾ ਸੁਪਰੀਮ ਕੋਰਟ ਨੇ। ਇਸ ਤੋਂ ਬਾਅਦ ਯੂਪੀ ਦੀ ਸਰਕਾਰ ਹੋਵੇ, ਕਿਸੇ ਹੋਰ ਦੀ ਹੋਵੇ, ਤੁਸੀਂ ਅੱਗੇ ਥੋੜ੍ਹੀਆਂ ਵੰਡੀਆਂ ਪਾਈਆਂ। ਅੰਗਰੇਜ਼ਾਂ ਦੇ ਵਕਤ ਰੇਲਵੇ ਸਟੇਸ਼ਨਾਂ ਤੇ ਦੋ ਘੜੇ ਪਾਣੀ ਦੇ ਹੁੰਦੇ ਸੀ, ਇੱਕ ਤੇ ਲਿਖਿਆ ਹੁੰਦਾ ਸੀ ਹਿੰਦੂ ਕਾ ਪਾਣੀ, ਦੂਜੇ ਤੇ ਮੁਸਲਮਾਨ ਕਾ ਪਾਣੀ। ਮੁਸਲਮਾਨ ਦੇ ਪਾਣੀ ਵਾਲੇ ਘੜੇ ਚੋਂ ਇਕੱਲੇ ਮੁਸਲਮਾਨ ਪੀਂਦੇ ਸੀ। ਸਾਡੇ ਤੋਂ ਤਾਂ ਪਹਿਲਾਂ ਦੀਆਂ ਗੱਲਾਂ, ਮੇਰਾ ਤੇ ਆਜ਼ਾਦੀ ਮਿਲਣ ਤੋਂ ਬਾਅਦ ਦਾ ਜਨਮ ਹੈ। ਪੁਰਾਣੇ ਬਜ਼ੁਰਗ ਦੱਸਦੇ ਵੀ ਉਹ ਜਿਹੜਾ ਹਿੰਦੂ ਕਾ ਪਾਣੀ ਵਾਲਾ ਘੜਾ ਸੀ ਉਹ ਚੋਂ ਹਿੰਦੂ ਤੇ ਸਿੱਖ ਦੋਵੇਂ ਪੀਂਦੇ ਸੀ। ਕੀ ਤੁਸੀਂ ਫਿਰ ਹਿੰਦੂ ਕਾ ਪਾਣੀ ਮੁਸਲਮਾਨ ਕਾ ਪਾਣੀ ਤੇ ਲਿਆਉਣ ਲੱਗੇ ਹੋ? ਇਹ ਜਿਹੜੀ ਪਾਣੀ 'ਚ ਲਕੀਰ ਮਾਰਨ ਦਾ ਯਤਨ ਹੈ, ਸਮਾਜ 'ਚ ਵੰਡ ਪਾਉਣ ਦਾ ਯਤਨ ਹੈ, ਗਲਤ ਹੈ, ਇਹ ਨਹੀਂ ਕਰਨਾ ਚਾਹੀਦਾ।
ਜੀ। ਅੱਛਾ ਪੰਨੂ ਸਾਹਿਬ, ਅਗਲਾ ਜਿਹੜਾ ਮਾਮਲਾ ਉਹ RSS ਦੇ ਨਾਲ ਜੁੜਿਆ ਹੋਇਆ ਲੈਣਾ। ਸਰਕਾਰੀ ਕਰਮਚਾਰੀ ਕਹਿੰਦੇ ਹੁਣ RSS ਦੇ ਪ੍ਰੋਗਰਾਮਾਂ ਦੇ ਵਿੱਚ ਵੀ ਪਾਰਟਿਸਿਪੇਟ ਕਰ ਸਕਣਗੇ। ਇਹ ਪੂਰਾ ਮਾਮਲਾ ਕੀ ਹੈ? ਇਹ ਰੋਕ ਕਦੋਂ ਲੱਗੀ ਸੀ, ਹੁਣ ਹਟਾਈ ਤੇ ਕਿਉਂ ਹਟਾਈ ਗਈ ਹੈ?
ਇੰਦਰਾ ਗਾਂਧੀ ਦੇ ਵਕਤ ਰੋਕ ਲਾਈ ਗਈ ਸੀ। ਰੋਕ ਲਾਉਣ ਦਾ ਕਾਰਨ ਇਹ ਸੀ ਕਿ ਜਥੇਬੰਦੀ ਆਪਣੇ ਮੁੱਢ ਤੋਂ ਲੈ ਕੇ ਇਹ ਪ੍ਰਚਾਰ ਕਰਦੀ ਆਈ ਹੈ ਕਿ ਹਿੰਦੂ ਦੇਸ਼ ਹੈ ਇਹ, ਹਿੰਦੂ ਬਹੁਤ ਗਿਣਤੀ ਇੱਥੇ, ਤੇ ਇਹ ਹਿੰਦੂ ਰਾਸ਼ਟਰ ਹੋਣਾ ਚਾਹੀਦਾ। ਬਲਕਿ ਇੱਥੇ ਕਿਤਾਬਾਂ ਲਿਖੀਆਂ ਨੇ, ਜਿਹੜੇ RSS ਦੇ ਮੋਢੀ ਸਨ ਉਹਨਾਂ ਦੀਆਂ ਕਿਤਾਬਾਂ ਨੇ ਹਿੰਦੂ ਰਾਸ਼ਟਰ ਹੀ ਕਿਉਂ, ਵੀ ਅਸੀਂ ਸਾਬਤ ਕਰਦੇ ਹਾਂ ਕਿ ਹਿੰਦੂ ਰਾਸ਼ਟਰ ਹੋਣਾ ਚਾਹੀਦਾ।
ਹੂੰ
ਇਹ ਵੀ ਆਖਿਆ ਗਿਆ ਗਰਵ ਸੇ ਕਹੋ ਹਮ ਹਿੰਦੂ ਹੈ। ਉਹਦੇ ਜਵਾਬ 'ਚ ਇੱਕ ਸਿੱਖ ਰਾਈਟਰ ਨੇ ਆਖਿਆ ਹਮ ਹਿੰਦੂ ਨਹੀਂ, ਹਮ ਸੋਹਣੇ ਕਿਤਾਬਾਂ ਲਿਖੀਆਂ। ਇਹ ਉਦੋਂ ਤੋਂ ਲੈ ਕੇ ਚੱਲਦਾ ਆਇਆ ਸੀ। ਮਹਾਤਮਾ ਗਾਂਧੀ ਦੇ ਕਤਲ ਤੋਂ ਬਾਅਦ ਕੀ ਹੋਇਆ ਕੀ ਨਹੀਂ ਹੋਣਾ, ਮੈਂ ਉਸ ਕੰਟਰੋਵਰਸੀ 'ਚ ਇਸ ਕਰਕੇ ਨਹੀਂ ਜਾਂਦਾ ਕਿਉਂਕਿ ਮੁੱਦਾ ਹੁਣ ਸਿਆਸੀ ਬਣ ਗਿਆ। ਇਹਨਾਂ ਦੀਆਂ ਸਰਗਰਮੀਆਂ ਉਸ ਵਕਤ ਇੰਦਰਾ ਗਾਂਧੀ ਦੇ ਵਕਤ ਇਸ ਤਰ੍ਹਾਂ ਦੀਆਂ ਸੀ ਜਿਨ੍ਹਾਂ ਤੋਂ ਫਿਰ ਦੂਸਰੇ ਕਹਿੰਦੇ ਸੀ ਕਿ ਜੇ ਇਹ ਕਹਿੰਦੇ ਵੀ ਇਹ ਦੇਸ਼ ਹਿੰਦੂ ਰਾਸ਼ਟਰ ਹੋਣਾ ਚਾਹੀਦਾ ਤੇ Punjab ਦੇ ਵਿੱਚ ਕੋਈ ਫਿਰ ਆਖੇ ਇੱਥੇ ਸਿੱਖ ਸੂਬਾ ਵੀ ਹੋਣਾ ਚਾਹੀਦਾ, ਸਿੱਖ ਰਾਸ਼ਟਰ ਹੋਣਾ ਚਾਹੀਦਾ। ਉਹ ਇਹ ਵੀ ਕਹਿੰਦੇ ਆ ਕਿ ਆਜ਼ਾਦੀ ਵੇਲੇ ਸਾਨੂੰ ਇਹ ਯਕੀਨ ਦਿਵਾਇਆ ਗਿਆ ਸੀ, ਫਿਰ ਤੇ ਉਹਨਾਂ ਦੀ ਗੱਲ ਵੀ ਜਾਇਜ਼। ਇਹ ਆਖਣਾ ਕਿ ਭਾਰਤ ਮੇਂ ਯਦਿ ਰਹਿਣਾ ਹੋਗਾ ਵੰਦੇ ਮਾਤਰਮ ਕਹਿਣਾ ਹੋਗਾ, ਤੁਰਦਿਆਂ ਤੁਰਦਿਆਂ ਇਹ ਆਖਣਾ ਕਿ ਹਿੰਦੂ ਧਰਮ ਦੀ ਇੱਜ਼ਤ ਦਾ ਸਵਾਲ ਆ, ਸਰਕਾਰ ਬਦਲ ਜਾਂਦੀ ਹੈ, ਇੱਕ ਸਿਆਸੀ ਪਾਰਟੀ ਤੇ ਉਹਦਾ ਗੱਠਜੋੜ ਜਾਂਦੇ, ਦੂਸਰੀ ਸਿਆਸੀ ਪਾਰਟੀ ਤੇ ਉਹਦਾ ਗੱਠਜੋੜ ਆ ਜਾਂਦਾ, ਤੇ ਵਿਸ਼ਵ ਹਿੰਦੂ ਪਰਿਸ਼ਦ ਦਾ ਮੁਖੀ ਇਹ ਕਹਿੰਦਾ ਕਿ ਅੱਠ ਸੌ ਸਾਲ ਬਾਅਦ ਸਾਡਾ ਰਾਜ ਆਇਆ, ਇਹਦਾ ਕੀ ਮਤਲਬ ਲੱਗਦਾ?
ਹੂੰ
ਧਰਮ ਦੇ ਨਾਂ ਤੇ ਪਾੜੇ। ਇਹ ਜਿਹੜੀ ਉਸ ਵਕਤ ਪਾੜੇ ਪਾਉਣ ਦੀ ਸ਼ੁਰੂਆਤ ਹੋਈ ਸੀ ਔਰ ਵੱਧਦੀ ਜਾਂਦੀ ਸੀ ਲਗਾਤਾਰ, ਉਹਦੇ ਵਿੱਚ ਸ਼ਾਖਾਵਾਂ ਦੇ ਵਿੱਚ ਜੋ ਕੁਝ ਪ੍ਰਚਾਰ ਹੁੰਦਾ ਸੀ ਉਹਦੀਆਂ ਸ਼ਿਕਾਇਤਾਂ ਮਿਲੀਆਂ। ਉਦੋਂ ਇੰਦਰਾ ਗਾਂਧੀ ਦੇ ਵਕਤ ਰੋਕ ਲਾਈ ਗਈ ਸੀ। ਰੋਕ ਦੇ ਬਾਵਜੂਦ ਲੋਕ ਉਹਨਾਂ ਸ਼ਾਖਾਵਾਂ 'ਚ ਜਾਂਦੇ ਰਹੇ, ਹੁਣ ਤੱਕ ਵੀ ਜਾਂਦੇ। ਇੱਥੇ ਜੇ ਕਿਸੇ ਦੂਸਰੇ ਫਿਰਕੇ ਦੇ ਧਰਮ ਸਥਾਨ ਦੇ ਵਿੱਚ ਜਾਂ ਉਹਨਾਂ ਦੇ ਧਾਰਮਿਕ ਸਮਾਗਮਾਂ 'ਚ ਜਾਂ ਕੁਛ ਆਪੋ ਆਪਣਾ ਵਲੰਟੀਅਰ ਦਲ ਵੀ ਬਣਾਉਂਦੇ ਆ, ਉਹਦੇ 'ਚ ਕੋਈ ਛੁੱਟੀ ਆਇਆ ਫੌਜੀ ਚਲਾ ਜਾਵੇ, ਪਤਾ ਲੱਗੇ ਕਿ ਉੱਥੇ ਹਥਿਆਰਾਂ ਦੀ ਟ੍ਰੇਨਿੰਗ ਦੇ ਕੇ ਆਇਆ, ਉੱਤੇ ਮੁਕੱਦਮਾ ਬਣ ਜਾਂਦਾ। ਪਰ ਇਹਨਾਂ ਦੇ ਰਿਟਾਇਰਡ ਹੋਏ ਫੌਜੀ ਵੀ, ਫੌਜੀ ਅਫਸਰ ਵੀ ਤੇ ਸਰਵਿਸ ਕਰਦੇ ਵੀ ਕਈ ਆ ਕੇ ਬਾਹਰ ਕੁਝ ਦੱਸ ਜਾਂਦੇ। ਜਦੋਂ ਅਟਲ ਬਿਹਾਰੀ ਵਾਜਪਾਈ ਸਰਕਾਰ ਸੀ, ਫੌਜ ਦੇ ਕਮਾਂਡਰਾਂ ਨੇ ਆ ਕੇ ਭਾਜਪਾ ਦੀ ਮੀਟਿੰਗ ਵਿੱਚ ਕਾਰਗਿਲ ਦੀ ਜੰਗ ਦੀ ਬਰੀਫਿੰਗ ਕਰ ਦਿੱਤੀ ਸੀ ਔਰ ਉਹ ਸਾਰੀ ਉਹ ਹਦਾਇਤ ਉੱਥੋਂ ਆਈ ਸੀ।
ਜੀ।
ਇਹ ਸਾਰੀਆਂ ਗੱਲਾਂ ਜਿਹਦਾ ਕਰਕੇ ਕਈ ਵਾਰੀ ਇਹ ਮੁੱਦੇ ਉੱਠੇ ਨੇ। ਹੁਣ ਕਿਉਂਕਿ ਸਰਕਾਰ ਉਹਨਾਂ ਦੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਕੋਈ ਜਾਣ, ਉਹਨਾਂ ਨੇ ਫੈਸਲਾ ਕਰ ਦਿੱਤਾ ਕਿ ਜੇ ਕੋਈ RSS ਦੀਆਂ ਸ਼ਾਖਾਵਾਂ ਵਿੱਚ ਜਾਂਦਾ ਤੇ ਸਰਕਾਰੀ ਕਰਮਚਾਰੀ ਹੈ, ਉਹਦੇ ਉੱਤੇ ਕੋਈ ਰੋਕ ਨਹੀਂ ਹੋਵੇਗੀ, ਉਹ ਜੋ ਮਰਜ਼ੀ ਕਰਨ।
ਜੀ।
ਵੀ ਜਿਹਦੇ ਹੱਥ 'ਚ ਤਾਕਤ ਹੋਵੇ, ਜਿਹੜਾ ਉਹ ਹਿੰਦੂ ਧਰਮ ਵਿੱਚ ਬੜਾ ਚਰਚਿਤ ਦੋਹਾ ਹੈ, ਸਮਰੱਥ ਕੋ ਨਹੀਂ ਦੋਸ਼ ਗੁਸਾਈ, ਉਹਦਾ ਮਤਲਬ ਜਿਹਦੇ ਹੱਥ 'ਚ ਤਾਕਤ ਹੈ ਉਹਦਾ ਦੋਸ਼ ਨਹੀਂ ਕੱਢਿਆ ਜਾਂਦਾ, ਜੋ ਮਰਜ਼ੀ ਕਰ ਦੇਵੇ।
ਜੀ।
ਉਹਦੀ ਹਰ ਗੱਲ ਕਹੀ ਜਿਹੜੀ ਉਹ ਕਾਨੂੰਨ ਹੀ, ਉਹ ਨਿਯਮ ਹੈ, ਉਹ ਸਿਧਾਂਤ ਹੈ, ਸਭ ਕੁਝ ਹੈ।
ਜੀ।
ਇਹ ਹੁਣ ਇਹਨਾਂ ਨੇ ਉਹੀ ਤਰੀਕਾ ਅਪਣਾ ਲਿਆ ਕਿ ਕਿਉਂਕਿ ਸਾਡੇ ਹੱਥ 'ਚ ਤਾਕਤ ਆ। ਇੱਕ ਵਾਰੀ ਇੱਕ ਟੀਵੀ ਚੈਨਲ ਤੇ ਨੈਸ਼ਨਲ ਲੈਵਲ ਤੇ ਬਹਿਸ ਹੋਣ ਲੱਗ ਪਈ ਸੀ। ਬਹਿਸ ਦੇ ਵਿੱਚ ਬੀਜੇਪੀ ਦਾ ਬੁਲਾਰਾ ਵੀ ਤੇ ਨਾਲ ਬੈਠਾ RSS ਦਾ ਬੁਲਾਰਾ ਵੀ, ਦੋਵੇਂ ਘਿਰ ਗਏ, ਜਵਾਬ ਕੋਈ ਨਹੀਂ ਸੋਚਦਾ। ਤੇ ਉਹਨਾਂ 'ਚ ਜਿਹੜਾ ਬੀਜੇਪੀ ਦਾ ਬੁਲਾਰਾ ਸੀ ਉਹਨੇ ਫਿਰ ਆਖਿਆ, ਅੱਛਾ ਫਿਰ ਦੱਸੋ ਤੁਸੀਂ ਕਰੋਗੇ ਕੀ, ਤੁਹਾਨੂੰ ਪਤਾ ਨੰਬਰ ਸਾਡੇ ਕੋਲ ਹੈ, ਪਾਰਲੀਮੈਂਟ ਸਾਡੀ ਬਹੁ ਗਿਣਤੀ ਹੈ, ਦੱਸੋ ਕੀ ਕਰੋਗੇ। ਉਹ ਦੂਜੇ ਚੁੱਪ ਕਰ ਗਏ ਵੀ ਜਿਹਦੇ ਬਹੁ ਗਿਣਤੀ ਨਾਲ ਇਹ ਸਿਧਾਂਤਕ ਮਸਲੇ ਵੀ ਬਹੁ ਗਿਣਤੀ ਨਾਲ ਨਜਿੱਠੇ ਜਾਣਗੇ। ਹੁਣ ਇਸ ਵਾਰੀ ਬੀਜੇਪੀ ਦੀ ਆਪਣੀ ਬਹੁ ਗਿਣਤੀ ਨਹੀਂ, ਭਾਈਵਾਲਾਂ ਨਾਲ ਰਲਾ ਕੇ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਕਰਨਗੇ, ਹੁਣ ਸਵਾਲ ਤਾਂ ਇਹ ਆ ਕਿ ਨਤੀਸ਼ ਕੁਮਾਰ ਤੇ ਦੂਜੇ ਕੀ ਕਰਨਗੇ, ਲੋਕੀ ਉਹਨਾਂ ਨਾਲ ਵੇਖਣਗੇ।
ਬਿਲਕੁਲ ਪੰਨੂ ਸਾਹਿਬ, ਤਕੜੇ ਦੇ ਸੱਤੀ ਵੀ ਸੌ ਹੁੰਦਾ। ਪੰਨੂ ਸਾਹਿਬ, ਕੱਲ ਪ੍ਰੋਗਰਾਮ ਤੇ ਤੁਸੀਂ ਜ਼ਿਕਰ ਕੀਤਾ ਸੀ, ਇੱਕ ਸੁਝਾਅ ਸਲਾਹ ਦਿੱਤੀ ਸੀ ਤੁਸੀਂ joe biden ਸਾਹਿਬ ਨੂੰ, ਉਹਨਾਂ ਨੇ ਮੰਨ ਲਈ ਹੈ। ਕਮਲਾ ਹੈਰਿਸ ਨੂੰ ਉਹਨਾਂ ਨੇ ਰਾਸ਼ਟਰਪਤੀ ਉਮੀਦਵਾਰ ਜਿਹੜਾ ਉਹ ਐਲਾਨ ਕਰਤਾ।
ਆਨੰਦਪ੍ਰੀਤ ਜੀ, ਤੁਸੀਂ ਵੀ ਸਾਡੇ ਦਰਸ਼ਕਾਂ ਵਾਲੀ ਗੱਲ ਕਰਦੇ, ਮੈਨੂੰ ਕਈਆਂ ਨੇ WhatsApp message ਕਰਤੇ ਆ, ਤੁਸੀਂ ਆਖਿਆ ਸੀ ਬੁੱਢਾ ਪਾਸੀ ਕਿਉਂ ਨਹੀਂ ਹੁੰਦਾ, ਕਮਲਾ ਹੈਰਿਸ ਨੂੰ ਚੋਣ ਲੜਨ ਦੇਵੇ।
ਜੀ।
ਵੇਖੋ ਜੀ ਤੁਹਾਡਾ ਉਹ ਬੁੱਢੇ ਨੂੰ ਪਤਾ ਵੀ ਨਹੀਂ jatinder pannu ਕੋਈ ਹੈਗਾ, ਉਹਨੇ ਕਦੇ ਪ੍ਰਾਈਮ ਏਸ਼ੀਆ ਦਾ ਨਾਮ ਨਹੀਂ ਸੁਣਿਆ ਹੋਣਾ, ਉਹਨੂੰ ਇਹ ਨਹੀਂ ਪਤਾ ਪੰਜਾਬੀ 'ਚ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ, ਉਹਨੂੰ ਕੀ ਪਤਾ। ਉਹਨੂੰ ਤੇ ਉਹਦੇ ਦਫ਼ਤਰ 'ਚ ਕਈ ਗੱਲ ਪੰਜਾਂ ਮਿੰਟਾਂ ਬਾਅਦ ਭੁੱਲ ਜਾਂਦੀ, ਪਤਾ ਨਹੀਂ ਘਰ ਦੇ ਜੀਆਂ ਦੇ ਨਾਮ ਹੀ ਯਾਦ ਹੈ ਕਿ ਨਹੀਂ। ਉਹ jatinder pannu ਨੂੰ ਪੁੱਛ ਕੇ ਨਹੀਂ ਜਾਂਦਾ। ਪਰ ਮੈਂ ਇੱਕ ਸੰਭਾਵਨਾ ਦੱਸੀ ਸੀ, ਕੁਝ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਦੋ ਤੇ ਦੋ ਜੋੜ ਕੇ ਚਾਰ ਕਰਨ ਦੀ ਥਾਂ ਅਸੀਂ ਸੋਚ ਲੈਂਦੇ ਹਾਂ ਕਿ ਦੋ ਤੇ ਦੋ ਤੇਈ ਵੀ ਬਣ ਜਾਂਦੇ। ਮੈਨੂੰ ਲੱਗਦਾ ਸੀ ਇਹ ਕੁਝ ਹੋ ਸਕਦਾ, ਤੇ ਮੈਂ ਆਖਿਆ ਸੀ ਕਿ ਜੇ ਹੋ ਜਾਵੇ ਤੈਨੂੰ ਕੀ ਇਤਰਾਜ਼ ਹੈ।
ਉਹ ਗੱਲ ਹੋ ਗਈ, ਰਾਤੀ ਉਹਨੇ ਕਹਿਤਾ ਮੈਂ ਚੋਣ ਨਹੀਂ ਲੜੂੰਗਾ, ਮੇਰੀ ਪਾਰਟੀ ਵੱਲੋਂ ਉਮੀਦਵਾਰ ਕਮਲਾ ਹੈਰਿਸ ਹੋਵੇਗੀ। ਹੁਣ ਤੁਸੀਂ ਕੱਲ੍ਹ ਨੂੰ ਵੇਖਿਓ, ਸਾਡੇ ਭਾਰਤ ਵਿੱਚ ਇਹ ਗੱਲ ਚੱਲ ਪਈ ਹੈ, ਅਗਲੀ ਜਿਹੜੀ ਪ੍ਰਧਾਨ ਮੰਤਰੀ ਆ ਭਾਰਤੀ ਮੂਲ ਦੀ ਹੋਵੇਗੀ। ਇੱਕ ਪੰਜਾਬੀ ਦਾ ਮੁਹਾਵਰਾ, ਮਾਮੇ ਕੰਨੀ ਵੀਰ ਬੱਲੀਆਂ ਭਣੇਵਾਂ ਆਕੜਿਆ ਫਿਰੇ। ਉਹ ਜਿੱਤ ਜਾਵੇ ਠੀਕ ਹੈ, ਇਸਤਰੀ ਪਹਿਲੀ ਵਾਰੀ ਉੱਥੇ ਰਾਸ਼ਟਰਪਤੀ ਬਣੇਗੀ, ਮੇਰਾ ਖਿਆਲ ਅਜੇ ਤੱਕ ਨਹੀਂ ਬਣੀ, ਵਧੀਆ ਗੱਲ ਹੈ। ਉਹ ਭਾਰਤੀ ਮੂਲ ਦੀ ਆ, ਸਾਨੂੰ ਖੁਸ਼ੀ ਹੋਵੇਗੀ। ਪਰ ਇਹ ਆਖਣਾ ਕਿ ਇਹਦੇ ਨਾਲ ਸਾਡਾ, ਉਹਨੇ ਜਿਹੜੀਆਂ ਨੀਤੀਆਂ ਬਣਾਉਣੀਆਂ ਨੇ ਤੁਹਾਡੇ ਵਾਸਤੇ ਉਹਨੇ ਬਿਲਕੁਲ ਨਹੀਂ ਬਣਾਉਣੀਆਂ। ਜਿਹੜੇ ਦੇਸ਼ ਦੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਇੱਥੋਂ ਤੱਕ ਪਹੁੰਚਾਉਣਾ, ਨੀਤੀਆਂ ਉਹਦੀਆਂ ਉਹਨਾਂ ਵਾਸਤੇ ਹੋਣਗੀਆਂ। ਜੇ ਭਾਰਤ ਬਾਰੇ ਕੋਈ ਖਿਲਾਫ ਨੀਤੀ ਵੀ ਬਣੀ ਹੋਈ ਤੇ ਉਹਨੂੰ ਉਸ ਆਪਰੇਟਸ ਦੇ ਵਿੱਚ ਉੱਥੋਂ ਦੀ ਸਾਰੀ ਮਸ਼ੀਨਰੀ ਦੇ ਮੁਤਾਬਕ ਬਣਾਉਣੀਆਂ ਪੈਣੀਆਂ। ਦੂਜਾ ਸਵਾਲ ਇਹ ਆ ਕਿ ਜੇ ਕਿਸੇ ਥਾਂ ਤੇ ਗਿਆ ਕੋਈ ਭਾਰਤੀ ਇੰਨਾ ਉੱਚਾ ਅਹੁਦਾ ਲੈਂਦਾ, ਤੁਹਾਨੂੰ ਚੰਗਾ ਲੱਗਦਾ? ਇੱਕ ਸਵਾਲ ਤਾਂ ਦੱਸੋ, ਫਿਜੀ ਦੇ ਵਿੱਚ ਪ੍ਰਧਾਨ ਮੰਤਰੀ ਬਣ ਗਿਆ ਸੀ ਮਹਿੰਦਰ ਚੌਧਰੀ, ਉੱਥੋਂ ਦੇ ਗਰੁੱਪ ਉੱਠ ਪਏ, ਉਹਨਾਂ ਨੇ ਆਖਿਆ ਵਿਦੇਸ਼ੀ ਹੈ, ਇਹ ਭਾਰਤੀ ਮੂਲ ਦਾ, ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟਤਾ, ਧੱਕੇ ਨਾਲ ਫਿਰ ਰਾਜ ਤੇ ਕਬਜ਼ਾ ਕਰ ਲਿਆ। ਜਦੋਂ ਜੇਲ੍ਹ ਤੋਂ ਛੁੱਟਿਆ ਉਹ ਭਾਰਤ ਵਿੱਚ ਆਇਆ ਇਸ ਆਸ ਵਿੱਚ ਕਿ ਮੇਰੀ ਮਦਦ ਕਰਨਗੇ, ਮੇਰਾ ਪੇਕਾ ਪਿੰਡ ਹੈ। ਇੱਥੇ ਆਏ ਤੇ ਇਹਨਾਂ ਨੇ ਅੱਗੋਂ ਬਸ ਚਾਹ ਪਾਣੀ ਛਕਾਤਾ, ਇੱਕ ਬਿਆਨ ਤੱਕ ਉਹਦੇ ਪੱਖ 'ਚ ਨਹੀਂ ਦਿੱਤਾ। ਅਟਲ ਬਿਹਾਰੀ ਵਾਜਪਾਈ ਸਰਕਾਰ ਸੀ, ਸਾਡੇ Punjab ਦੇ ਵਿੱਚ ਵੀ ਉਹਦੇ ਅਕਾਲੀ ਸਰਕਾਰ ਸੀ, ਕਿਉਂ ਨਾ ਦਿੱਤਾ? ਕਿਉਂਕਿ ਸਮਝਦੇ ਸੀ ਅਸੀਂ ਸੋਨੀਆ ਗਾਂਧੀ ਦੇ ਖਿਲਾਫ ਬੋਲਣ ਡਏ ਹਾਂ, ਸੋਨੀਆ ਗਾਂਧੀ ਵੀ ਤੇ ਵਿਦੇਸ਼ੀ ਮੂਲ ਦੀ ਹੈ, ਜੇ ਅਸੀਂ ਉਹਨੂੰ ਆਖੀਏ ਕਿ ਉਹਦਾ ਹੱਕ ਬਣਦਾ ਤੇ ਫਿਰ ਇੱਥੇ ਲੋਕੀ ਆਖਣਗੇ ਕਿ ਸੋਨੀਆ ਦਾ ਕਿਉਂ ਨਹੀਂ ਬਣਦਾ, ਤੁਸੀਂ ਉਹਦਾ ਵਿਰੋਧ ਕਿਉਂ ਕਰਦੇ ਆ?
ਜੀ।
ਇਹਨਾਂ ਨੇ ਸਿਰਫ ਆਪਣੀ ਰਾਜਨੀਤੀ ਕਰਕੇ ਉਹਦੀ ਵੀ ਹਮਾਇਤ ਨਹੀਂ ਸੀ ਕੀਤੀ। ਹਾਂ ਕੋਈ ਬਣ ਜਾਵੇ ਤੇ ਸਾਨੂੰ ਚਾਅ ਬੜਾ, ਅਸੀਂ ਕਹਿੰਦੇ ਸਾਡਾ ਬਣ ਗਿਆ, ਪਤਾ ਨਹੀਂ ਕੱਲ੍ਹ ਨੂੰ ਇਹ ਵੀ ਕਹਿਣਗੇ। ਇਸ ਭਾਰਤ ਵਿੱਚ ਜੋ ਕੁਝ ਕੀਤਾ ਇਹ ਸਭ ਕਾ ਸਾਥ ਸਭ ਕਾ ਵਿਕਾਸ ਦਾ ਅਸਰ, ਜੋ ਮਰਜ਼ੀ ਕਹਿ ਦਿਓ, ਪਰ ਇਹ ਮੰਨ ਕੇ ਚੱਲਣਾ ਚਾਹੀਦਾ ਕਿ ਜੇ ਰਾਸ਼ਟਰਪਤੀ ਵੀ ਬਣੇ ਤੇ ਅਮਰੀਕੀ ਲੋਕਾਂ ਦੀ ਬਣਾਈ ਬਣਨਾ ਤੇ ਨੀਤੀਆਂ ਉਹਨੇ ਅਮਰੀਕਾ ਦੇ ਮੁਤਾਬਕ ਬਣਾਉਣੀਆਂ, ਸਾਨੂੰ ਪੁੱਛ ਕੇ ਜਾਂ ਸਾਡੀ ਲੋੜ ਵਾਸਤੇ ਨਹੀਂ ਬਣਾਉਣੀਆਂ।
ਬਹੁਤ ਸ਼ੁਕਰੀਆ ਪੰਨੂ ਸਾਹਿਬ।
ਜੀ ਮਿਹਰਬਾਨੀ।
ਤਾਂ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਨ ਦਾ ਵੇਲਾ ਹੋ ਚੱਲਿਆ। ਪ੍ਰੋਗਰਾਮ ਬਾਰੇ ਤੁਹਾਡੇ ਸੁਝਾਅ ਟਿੱਪਣੀਆਂ ਦਾ ਸਾਨੂੰ ਇੰਤਜ਼ਾਰ ਰਹੇਗਾ। ਫਿਲਹਾਲ ਮੈਨੂੰ ਆਨੰਦਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।